ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਰੋਮ ਦੇ ਇੱਕ ਮਸ਼ਹੂਰ ਸ਼ਹਿਰ APRILIA ਦੇ ਵਿੱਚ, ਤੇ ਜਿੱਥੇ ਵੀ ਆਪਣੇ ਪੰਜਾਬੀ ਭਾਈਚਾਰਾ ਬਹੁਤ ਜ਼ਿਆਦਾ ਰਹਿੰਦਾ। ਇੱਥੇ ਕਾਫੀ ਜ਼ਿਆਦਾ ਸੋਹਣੇ ਕੰਮਕਾਰ ਨੇ ਮੁੰਡਿਆਂ ਦੇ, ਤੇ ਰਲ ਮਿਲ ਕੇ ਸਾਰੀ ਸੰਗਤਾਂ ਵੱਲੋਂ ਨਗਰ ਕੀਰਤਨ ਸਜਾਏ ਜਾ ਰਹੇ ਨੇ ਇੱਥੇ। ਤੇ ਇੱਥੇ ਆਪਾਂ ਅੱਜ ਉਚੇਚੇ ਤੌਰ ਤੇ ਪਹੁੰਚੇ ਹਾਂ, ਤੇ ਆਪਣੇ ਨਾਲ ਇੱਧਰ ਗੁਰਪ੍ਰੀਤ ਸਿੰਘ ਤੇ ਇੱਧਰ ਬਾਈ ਰੁੜਕੀ ਤੋਂ ਗੁਰਸ਼ਾਨ ਸਿੰਘ, ਜੋਤਵੀਰ ਤੇ ਗਿੱਲ ਸਾਹਿਬ।
ਖਾਲਸਾ ਜੀ ਫਤਿਹ ਜੀ।
ਤੇ ਆਹ ਮਿੱਤਰੋ ਉਹ ਵਾਲਾ ਸਾਰਾ ਪੰਡਾਲ ਹੈ ਜਿੱਥੇ ਸਾਰੀ ਸੰਗਤਾਂ ਕੇ ਇੱਥੇ ਨਗਰ ਕੀਰਤਨ ਦੇ ਪਰਿਕਰਮਾ ਕਰਨ ਤੋਂ ਬਾਅਦ ਇੱਥੇ ਪਹੁੰਚਣ। ਤੇ ਸਾਰੀਆਂ ਸਾਈਡ ਤੇ ਇੱਧਰ ਲੱਗੀਆਂ ਹੋਈਆਂ ਨੇ ਸਟਾਲਾਂ, ਲੰਗਰ ਲੱਗੇ ਹੋਏ ਨੇ ਕਾਫੀ ਜ਼ਿਆਦਾ, ਕੋਈ ਕੇਲਿਆਂ ਦਾ ਲੰਗਰ ਲੱਗਿਆ ਹੋਇਆ, ਚਾਹ ਪਕੌੜਿਆਂ ਦਾ, ਬ੍ਰੈਡਾਂ ਦਾ, ਸਾਰੇ ਲੰਗਰ ਲੱਗੇ ਹੋਏ ਨੇ ਇੱਧਰ ਲਾਈਨ ਦੇ ਵਿੱਚ। ਤੁਸੀਂ ਪਹਿਲਾਂ ਕੀ ਛਕਣਾ ਹੈ? ਬਨਾਨਾ ਵਾਹਿਗੁਰੂ ਜੀ।
ਦੇਖ ਲਾਂਦੇ ਜੀ, ਤੁਸੀਂ ਸੰਗਦੇ ਆ, ਖਾਦੇ ਹੈ ਨਹੀਂ।
ਇਹ ਛਕ ਲਈ ਪਹਿਲਾਂ ਤੁਸੀਂ ਛਕੋ। ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਹੈਲੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਆਪਣੇ ਪੰਡਾਲ 'ਚ ਪਹੁੰਚ ਚੁੱਕੇ ਹਨ। ਉਹ ਸਾਰੀਆਂ ਸੰਗਤਾਂ ਨੂੰ ਤੇ ਲੰਗਰ ਛਕ ਕੇ ਜੇ ਵੀ ਟਾਈਮ ਉਹਨਾਂ ਨੂੰ ਵਿਹਲਾ ਤੇ ਪੰਡਾਲ ਵਿੱਚ ਫਿਰਨ ਦੀ ਕਿਰਪਾਲਤਾ ਕਰੋ। ਇੱਕ ਹੋਰ ਜ਼ਰੂਰੀ ਬੇਨਤੀ ਹੈ, ਸਹਿਬਪ੍ਰੀਤ ਸਿੰਘ ਇੱਕ ਬੱਚਾ ਵਾ, ਉਹ ਆਪਣੇ ਪਰਿਵਾਰ ਨਾਲੋਂ ਵਿਛੜ ਗਿਆ ਤੇ ਉਹਨਾਂ ਨੂੰ ਮਾਤਾ ਜੀ ਉਹਨਾਂ ਦੀ ਸਟੇਜ ਤੇ ਉਹਨਾਂ ਦੀ ਵੇਟ ਕਰਦੀ ਹੈ, ਜਾਂ ਜਿੱਥੇ ਵੀ ਉਹਨਾਂ ਨੂੰ ਮਿਲੇ ਜਾਂ ਜਿੱਥੇ ਵੀ ਹੈਗਾ ਉਹ ਸਟੇਜ ਦੇ ਉੱਪਰ ਆਉਣ ਦੀ ਕਿਰਪਾਲਤਾ ਕਰਨ ਤਾਂ ਜੋ ਆਪਣੇ ਪਰਿਵਾਰ ਨਾਲ ਮਿਲ ਸਕੇ। ਤੇ ਬਾਕੀ ਇਸੇ ਤਰ੍ਹਾਂ ਹੀ ਆਪਾਂ ਨੇ ਚਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹੋਏ ਬਾਕੀ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆਪਾਂ ਇੱਥੇ ਪਹੁੰਚੇ ਹਾਂ। ਤਾਂ ਆਪਾਂ ਸਤਿਕਾਰ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਨੂੰ ਸ਼ੁਕਰਾਨਾ ਕਰਨਾ ਹੈ। ਉਸ ਤੋਂ ਬਾਅਦ ਪੰਡਾਲ ਦੇ ਵਿੱਚ ਹਾਜ਼ਰੀ ਵੀ ਭਰਨੀ ਸਾਨੂੰ ਪ੍ਰਬੰਧਕ ਦੱਸਣਗੇ। ਸੋ ਇੱਥੇ ਹੀ ਦਾਸ ਸਿਮਲਾ ਜੱਟ ਤੇ ਆਪਾਂ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ ਤੇ ਬੁਲਾਓ ਸਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Waheguru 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 Waheguru.
ਤੇ ਇੱਧਰ ਬਾਬਾ ਜੀ ਉਹਨਾਂ ਨੇ ਲੰਗਰ ਲਾਇਆ ਹੋਇਆ ਮਿੱਤਰੋ, ਸ਼ਰਦਈ ਦਾ ਲੰਗਰ। ਤੇ ਬਾਬੀ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ, ਇੱਥੋਂ ਕਿਹੜੀ ਜਗ੍ਹਾ ਰਹਿੰਦੇ ਹੋ?
ਇੱਥੇ ਪੋਨੇ।
ਪੋਨੇ ਤੋਂ। ਤੇ ਹਰੇਕ ਸਾਲ ਲੰਗਰ ਲਾਉਂਦੇ ਇੱਥੇ?
ਹਾਂਜੀ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ?
ਤਕਰੀਬਨ 3 ਕੁ ਸਾਲ 4 ਹੋ ਜਾਂਦੇ ਨੇ।
ਹਰੇਕ ਸਾਲ ਲੰਗਰ ਲਾਉਂਦੇ। ਇਕੱਲੇ APRILIA ਲਾਉਂਦੇ ਤਾਂ ਹੋਰ ਪਾਸੇ ਸਾਰੇ ਪਾਸੇ?
ਜਿੱਥੇ ਮਤਲਬ
ਜਿੱਥੇ ਮਰਜ਼ੀ ਹੋਵੇ।
ਵੀ ਪਿਛਲੀ ਵਾਰ।
ਜਿਹੜੀ ਕਿ ਰੋਮ ਦੇ ਵਿੱਚ ਜਿੱਥੇ ਵੀ ਲੰਗਰ ਲੱਗਦਾ ਸ਼ਰਦਈ ਦਾ, ਤੁਹਾਡਾ ਹੀ ਲੱਗਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ। ਤੇ ਇੱਧਰ ਬਾਈ ਹੋਣੀ ਸੇਵਾ ਕਰਦੇ ਨੇ, ਨਿੰਬੂ ਪਾਣੀ ਦਾ ਲੰਗਰ ਚੱਲਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਹਦਾ ਲੰਗਰ ਚੱਲਦਾ ਵੀਰੇ? ਨਿੰਬੂ ਪਾਣੀ ਦਾ?
ਨਿੰਬੂ ਪਾਣੀ ਦੇ ਵੀਰੇ।
ਕਿਹੜੇ ਪਿੰਡ ਤੋਂ ਵੀਰੇ?
ਚਸਤੇਰਨੇ।
ਚਿਸਤੇਰਨੇ ਤੋਂ।
ਚਸਤੇਰਨੇ।
ਹਰੇਕ ਸਾਲ ਲੰਗਰ ਲਾਉਂਦੇ ਇੱਥੇ?
ਹਾਂਜੀ ਹਾਂ, ਆਲਮੋਸਟ ਹਰੇਕ ਸਾਲ ਹੀ ਹੁੰਦਾ।
ਮਤਲਬ ਵੀ ਇਕੱਲਾ ਇੱਥੇ ਹੀ ਲਾਉਂਦੇ ਹੋ? ਸਤਿ ਸ਼੍ਰੀ ਅਕਾਲ ਬਾਈ ਜੀ।
ਨਹੀਂ ਨਹੀਂ, ਲਤੀਨਾ ਆਪਣਾ ਲਵੀਨੀਓ, ਹਾਂਜੀ ਹਾਂ, ਨਗਰ ਕੀਰਤਨ ਅਰਾਊਂਡ ਇੱਧਰ ਕਿਤੇ ਵੀ ਹੋਵੇ।
ਮੈਂ ਜਿੱਥੇ ਵੀ ਹੋਵੇ ਰੋਮ ਦੇ ਵਿੱਚ। ਠੀਕ ਹੈ, ਠੀਕ ਹੈ, ਠੀਕ ਹੈ। ਲਾਉਂਦੇ ਆਪਣਾ ਨਿੰਬੂ ਪਾਣੀ ਤੇ ਸਕੰਜਵੀ ਦਾ?
ਨਹੀਂ ਨਹੀਂ, ਪਰ ਪਾਰਟਿਕੂਲਰ ਨਹੀਂ ਹੈਗਾ, ਮੌਕੇ ਤੇ ਜੋ ਸੇਵਾ ਲੱਗ ਗਈ।
ਮਤਲਬ ਗਰਮੀ ਨਿੰਬੂ ਪਾਣੀ, ਸਿਆਲ 'ਚ ਕਦੇ ਕੁਛ ਕਦੇ ਕੁਛ।
ਹਾਂਜੀ ਹਾਂ।
ਮੈਂ ਲੰਗਰ ਲਗਾਉਣਾ ਜ਼ਰੂਰ ਹੈ।
ਹਾਂਜੀ ਹਾਂ, ਉਹ ਸੇਵਾ ਗੁਰਦੁਆਰਾ ਸਾਹਿਬ ਵੱਲੋਂ ਹੁੰਦੀ।
ਠੀਕ ਹੈ, ਠੀਕ ਹੈ ਵੀਰੇ। Okay bro, thank you. ਹਾਂਜੀ ਬਾਈ ਜੀ, ਕੀ ਤੇ ਇੱਧਰ ਬਾਈ ਜਿਹੜੇ ਮਿਲੇ ਨੇ ਆਪਾਂ ਨੂੰ, ਕਹਿੰਦੇ ਤੁਹਾਡੇ ਅਸੀਂ ਵਲੌਗ ਦੇ ਦਿੰਦੇ ਆ। ਬਾਈ ਕਿਹੜੇ ਪਿੰਡ ਤੋਂ?
ਪਿੰਡ ਬਾਈ ਆਪਣਾ ਸੀਤੋ।
ਸੀਤੋ।
ਹਾਂਜੀ।
ਸੋਨੂ ਸੀਤੋ ਵਾਲਾ?
ਹਾਂਜੀ ਭਾਜੀ।
ਉਹ ਤੇਰਾ ਭਲਾ ਹੋ ਜੇ।
ਅਸੀਂ ਰੋਪੜ ਤੋਂ।
ਰੋਪੜ ਤੋਂ। ਆਪਣਾ ਫਿਰ ਲਾਗੇ ਲੱਗੇ ਹੀ ਆ।
ਕਰਾਲੀ ਜੀ।
ਕਰਾਲੀ। ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ।
ਹਾਂਜੀ।
ਤੁਸੀਂ ਵੀਰ ਜੀ?
ਮੈਂ ਸਮਰਾਲੇ ਤੋਂ ਜੀ।
ਸਮਰਾਲੇ ਤੋਂ। ਬਾਈ ਜੀ?
ਰੋਪੜ ਦੇ।
ਰੋਪੜ ਦੇ। ਆਪਾਂ ਤਾਂ ਗੁਆਂਢੀ ਹੋਏ।
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਹੋਰ ਚੜ੍ਹਦੀ ਕਲਾ ਵਧੀਆ?
ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ ਜੀ।
ਬਸ ਐ ਕਿਰਪਾ ਮਾਲਕ ਦੀ, ਵਧੀਆ ਵੀਰੇ।
ਭਾਈ ਚਾਹੀਦੀ ਹੈ।
ਠੀਕ ਹੈ ਬ੍ਰੋ, thank you support ਕਰਨ ਵਾਸਤੇ।
ਲਿਓ ਜੀ, ਇਧਰ ਚੱਲਦਾ ਮੇਰੇ ਲੰਗਰ ਖੀਰ ਦਾ।
ਆ ਬਾਈ ਆਇਆ ਪੀਸੇ ਵਾਲਾ ਬਾਈ।
ਇਹਦਾ ਬਾਈ ਠੀਕ ਠਾਕ ਹੋ? ਵਧੀਆ ਵੀਰ, ਚੜ੍ਹਦੀ ਕਲਾ ਵੀਰੇ। ਬਹੁਤ ਬਸ ਬਸ
ਦਰਸ਼ਨ ਹੋ ਗਏ ਬਾਈ ਤੁਹਾਡੇ। ਮੈਂ ਵੀਡੀਓ ਬਹੁਤ ਦੇਖੀਆਂ ਤੁਹਾਡੀਆਂ।
Thank you, thank you, ਚੜ੍ਹਦੀ ਕਲਾ ਵੀਰੇ, ਬਹੁਤ ਵਧੀਆ।
ਕਾਜੂ ਬਦਾਮ ਵਾਲੀ ਖੀਰ, ਵਾਲੀ ਖੀਰ ਮੇਰਾ ਵੀਰ, ਕਾਜੂ ਬਦਾਮ ਵਾਲੀ ਖੀਰ, ਖੀਰ ਬਦਾਮਾਂ ਵਾਲੀ ਖੀਰ। ਆ ਜਾਓ ਮੇਰਾ ਵੀਰ, ਆ ਜਾਓ। ਕਾਜੂ ਬਦਾਮ ਵਾਲੀ ਖੀਰ ਮੇਰਾ ਵੀਰ, ਕਾਜੂ ਬਦਾਮ ਵਾਲੀ ਖੀਰ।
ਵੀਰੇ ਕੋ ਪਾਈ ਬੰਦਾ ਚਮਚਾ ਵੀਰੇ ਜੀ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਜੀ?
ਚੜ੍ਹਦੀ ਕਲਾ ਜੀ, ਵਧੀਆ।
ਵਧੀਆ ਐਨ ਵਧੀਆ ਭਾਜੀ, ਚੜ੍ਹਦੀ ਕਲਾ।
ਤੇ ਇਹ ਬਾਈ ਉਹਨਾਂ ਲਾਇਆ ਹੋਇਆ ਲੰਗਰ ਆਪਣਾ ਜਲੇਬੀਆਂ ਦਾ। ਹੋਰ ਸੁਣਾਓ ਬਾਈ?
ਬਾ ਵਧੀਆ ਭਾਜੀ, ਚੜ੍ਹਦੀ ਕਲਾ, ਠੀਕ ਹੈ।
ਹਰੇਕ ਸਾਲ ਆਉਣੇ ਲੰਗਰ ਇੱਥੇ?
ਹਾਂਜੀ ਭਾਜੀ, ਗੁਰਦੁਆਰਾ ਸਾਹਿਬ ਵੱਲੋਂ ਹਰ ਸਾਲ ਜੋ ਵੀ ਸੇਵਾ ਮਿਲਦੀ ਆ, ਫਿਰ ਉਹ ਆਪਾਂ ਰਲ ਮਿਲ ਕੇ ਕਰਦੇ ਸੰਗਤ ਸਾਰੀ।
ਮਤਲਬ ਵੀ ਇਕੱਲਾ APRILIA ਤਾਂ ਲਵੀਨੀਆ ਵੀ ਸਾਰੇ ਪਾਸੇ ਲਾਉਣੇ ਨੇ।
ਸਾਰੇ ਪਾਸੇ ਭਾਜੀ, ਜਿੱਦਾਂ ਵੀ ਜਿੱਧਰੋਂ ਵੀ ਜੋ ਮੈਸੇਜ ਆਉਂਦਾ, ਜਿੱਦਾਂ ਵੀ ਗੁਰਦੁਆਰਾ ਸਾਹਿਬ ਦੀ ਸੰਗਤ ਕਹਿੰਦੀ, ਜੋ ਬੇਨਤੀ ਕਰਦੇ ਆ, ਉਹ ਕਹਿੰਦੇ ਜਿੱਥੇ ਜਲੇਬੀਆਂ ਦਾ ਕਹਿੰਦੇ ਜਲੇਬੀਆਂ ਦਾ ਲੈ ਜਾਈਦਾ, ਜਿੱਥੇ ਆਪਣੇ ਉੱਦਾਂ ਪ੍ਰਸ਼ਾਦਿਆਂ ਦਾ, ਜਿੱਦਾਂ ਜਿਹੜਾ ਵੀ ਕਹਿੰਦੇ ਆ, ਆਰਗੇਨਾਈਜ਼ ਕਰਦੇ ਆ ਪ੍ਰਬੰਧਕ, ਉਸ ਹਿਸਾਬ ਨਾਲ ਆਪਾਂ ਫਿਰ ਸੇਵਾ ਲੈ।
ਠੀਕ ਹੈ, ਠੀਕ ਹੈ। ਨਾ ਵਧੀਆ ਉਪਰਾਲਾ, ਬਹੁਤ ਵਧੀਆ ਜੀ।
ਹਾਂਜੀ,
ਤੇ ਬਾਕੀ ਮੈਂ ਤੁਹਾਨੂੰ ਦੱਸਦਾ ਰਿਹਾ ਮਿੱਤਰੋ, ਭਾਜੀ ਹੋਣੀ ਆਪਣੇ ਲਵੀਨੀਆ ਗੁਰੂ ਘਰ ਦੇ ਪ੍ਰਬੰਧਕ ਦੇ ਵਿੱਚ ਵੀ ਹੈਗੇ ਨੇ ਤੇ ਬਹੁਤ ਵੱਡਾ ਬਾਈ ਉਹਨਾਂ ਦਾ ਯੋਗਦਾਨ ਹੈ ਤੇ ਮਤਲਬ ਵੀ ਬਹੁਤ ਵਧੀਆ ਕੰਮ ਕਾਰ ਕਰਦੇ ਭਾਈ ਤੁਸੀਂ। ਬਹੁਤ ਬਹੁਤ thank you ਤੁਹਾਡਾ ਜੀ, ਬਹੁਤ ਬਹੁਤ thank you ਜੀ।
ਧੰਨਵਾਦ ਭਾਜੀ, ਓਕੇ।
ਸਤਿ ਸ਼੍ਰੀ ਅਕਾਲ ਜੀ, ਖਾਲਸਾ ਫਤਿਹ ਜੀ।
ਬੱਲੇ ਬੱਲੇ ਨਾਗਰਾ ਸਾਹਿਬ, ਹੋਰ ਜੀ ਠੀਕ ਠਾਕ ਹੋ?
ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਚੜ੍ਹਦੀ ਕਲਾ ਜੀ?
ਠੀਕ ਠਾਕ ਜੀ।
ਇਹ ਆਪਣੇ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕ ਜਿਹੜੇ ਆਪਣੇ ਮੌਜੂਦਾ ਪ੍ਰਬੰਧਕ ਨੇ, ਇਹਨਾਂ ਨਾਲ ਆਪਾਂ ਤੁਹਾਡੀ ਇੰਟਰੋਡਕਸ਼ਨ ਕਰਾਉਂਦੇ ਆ।
ਇਹ ਸਾਰਾ ਲੰਗਰ ਦਾ ਪ੍ਰਬੰਧ ਤੁਹਾਡੀ ਰਹਿਨਮਾਈ ਹੇਠ ਚੱਲਦਾ ਬਾਈ। ਬਹੁਤ ਹਾਂਜੀ, ਬਹੁਤ ਵਧੀਆ ਤੁਹਾਡਾ।
ਸਾਡੀ ਰਹਿਣਮਾਈ ਸਾਡੀ ਰਹਿਨਮਾਈ ਸੀ ਚੱਲਦਾ, ਗੁਰੂ ਦੀ ਰਹਿਨਮਾਈ ਸੀ ਸਾਡੀ ਨਹੀਂ।
ਨਹੀਂ ਚਲੋ, ਮਤਲਬ ਵੀ ਇੱਕ ਮਤਲਬ ਇੱਕ ਆਪਣਾ ਉਹ ਤਾਂ ਹੁੰਦਾ ਹੀ ਹੈ ਨਾ, ਇੱਕ ਆਪਣਾ ਕੀ ਕਹਿੰਦਾ
ਅਸੀਂ ਤਾਂ ਸੇਵਕ ਆ, ਬਸ ਸੇਵਾ ਕਰ ਰਹੇ ਹਾਂ,
ਹਾਂਜੀ, ਰਲ ਮਿਲ ਕੇ ਸੰਗਤ ਦੇ ਸਹਿਯੋਗ ਦੇ
ਵੀ
ਸੰਗਤ
ਨਾਲ।
ਸੰਗਤ ਸਹਿਯੋਗ ਨਾਲ
ਦੇ ਸਹਿਯੋਗ ਨਾਲ ਚੱਲ ਰਿਹਾ ਸਾਰਾ।
ਹਾਂਜੀ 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 ਹਾਂਜੀ,
ਪ੍ਰਸ਼ਾਸਨ ਦੇ ਵਿੱਚ ਰਹਿ ਕੇ ਸਾਰਾ ਕੁਝ ਕਰਨਾ, ਉਹ ਸਭ ਤੋਂ ਵੱਡੀ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਸਾਡਾ ਕੋਈ ਯੋਗਦਾਨ ਨਹੀਂ, ਸੰਗਤ ਦਾ ਯੋਗਦਾਨ ਹੈ ਸਾਰਾ।
ਠੀਕ ਹੈ,
ਅਸੀਂ ਤਾਂ ਬਸ ਇੱਕ ਸੇਵਾਦਾਰ ਰਲ ਮਿਲ ਕੇ ਸੇਵਾ ਕਰ ਰਹੇ ਹਾਂ।
ਰਲ ਮਿਲ ਕੇ।
ਠੀਕ ਹੈ, ਠੀਕ ਹੈ ਜੀ।
ਮੈਂ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿੰਨੀ ਆਪਣੀ ਕਮਿਊਨਿਟੀ ਆ, ਸਭ ਤੋਂ ਪਹਿਲਾਂ ਆਪਣਾ ਪਿਆਰ ਵਧਾਓ। ਤਾਂ ਸਾਡੇ ਨਫ਼ਰਤ ਬਹੁਤ ਜ਼ਿਆਦਾ ਪੈਦਾ ਹੋ ਗਈ ਹੈ, ਨਫ਼ਰਤ ਨੂੰ ਘਟਾਓ ਜੇ ਤੁਸੀਂ ਸਿੱਖੀ ਨੂੰ ਅੱਗੇ ਨਹੀਂ ਜਾਣਾ। ਜੇ ਸਿੱਖੀ ਨੂੰ ਪਿੱਛੇ ਨਹੀਂ ਜਾਣਾ ਤਾਂ ਫਿਰ ਜਿੰਨੀ ਮਰਜ਼ੀ ਨਫ਼ਰਤ ਫੈਲਾਓ।
ਸਹੀ ਗੱਲ,
ਤਾਂ ਸਾਡੇ ਗੁਰੂ ਘਰਾਂ 'ਚ ਨਫ਼ਰਤ ਬਹੁਤ ਜ਼ਿਆਦਾ ਵੱਧ ਗਈ ਹੈ।
ਸਹੀ ਗੱਲ ਹੈ।
ਇਹ ਮੇਰੇ ਵੱਲੋਂ ਅਪੀਲ ਆ ਵੀ ਨਫ਼ਰਤ ਘਟਾਈ ਜਾਵੇ, ਹਰ ਇੱਕ ਬੰਦੇ ਨੂੰ ਪਿਆਰ ਨਾਲ ਗੱਲ ਲਾਇਆ ਜਾਵੇ।
ਠੀਕ ਹੈ, ਪਿਆਰ ਨਾਲ, ਸਹੀ ਗੱਲ ਹੈ,
ਹਰ ਇੱਕ ਬੰਦਾ ਕਿਸੇ ਵੀ ਕਮਿਊਨਿਟੀ ਦਾ ਬੰਦਾ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਹਰੇਕ ਬੰਦੇ ਨੂੰ ਪਹਿਲਾਂ ਮਨੁੱਖਤਾ ਦੇ ਧਰਮ ਹੈ, ਬਾਅਦ 'ਚ ਸਾਡਾ ਧਰਮ ਹੈ। ਹਰ ਇੱਕ ਬੰਦੇ ਨੂੰ ਗਲ ਨਾਲ ਲਾਉਣਾ ਚਾਹੀਦਾ।
ਸਹੀ ਗੱਲ।
ਇਹ ਨਹੀਂ ਕੋਈ ਗੁਰੂ ਘਰ ਕੋਈ ਬੰਦਾ ਆ ਗਿਆ ਅਸੀਂ ਉਹਨੂੰ ਉਸ ਤਰ੍ਹਾਂ ਬੋਲੀਏ, ਉਸ ਤਰ੍ਹਾਂ ਬੋਲੀਏ। ਸਾਰੇ ਆਪਾਂ ਪਿਆਰ ਨਾਲ ਰਹੀਏ। ਤਾਂ ਸਭ ਤੋਂ ਵੱਡਾ ਪਹਿਲਾਂ ਮਨੁੱਖਤਾ ਦਾ ਧਰਮ ਹੈ। ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਕਿ ਸਭ ਤੋਂ ਪਹਿਲਾਂ ਮਨੁੱਖਤਾ ਦਾ ਧਰਮ ਹੈ, ਬਾਅਦ 'ਚ ਤੁਹਾਡਾ ਧਰਮ ਆਪਣਾ ਵਾ। ਸਾਡਾ ਧਰਮ ਆਪਣਾ ਸੰਸਾਰ ਹੋ ਗਿਆ, ਪਰ ਸਾਡੇ ਦੂਏ ਧਰਮਾਂ ਦਾ ਵੀ ਪਾਲਣਾ ਕਰਨੀ ਚਾਹੀਦੀ। ਸੋ ਮੇਰੀ ਤੇ ਇਹ ਅਰਜ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਛਾਤੀ ਨਾਲ ਲਗਾਇਆ।
ਦੋ ਪੁੱਤਰਾਂ ਦੇ ਹੁੰਦਿਆਂ ਸਤਿਗੁਰ ਨੇ ਲੋਕ ਅਪਣਾਇਆ।
ਧੰਨ ਅੰਗਦ ਗੁਰ ਕਹਿ ਕੇ ਹੋ। ਧੰਨ ਅੰਗਦ ਗੁਰ ਕਹਿ ਕੇ ਉਹਨਾਂ ਦੇ ਦਿੱਤੀ ਗੁਰਿਆਈ, ਆਪੇ ਗੁਰ ਚੇਲੇ ਦੀ ਸਤਿਗੁਰ ਨਾਨਕ ਰੀਤ ਚਲਾਈ। ਆਪੇ ਗੁਰ ਚੇਲੇ ਦੀ ਸਤਿਗੁਰ ਨਾਨਕ ਰੀਤ ਚਲਾਈ।
ਬੋਲਣੀ ਆ। ਮੈਂ ਛਿੱਤਰ ਫੇਰਨਾ, ਇੱਧਰ ਆ। ਮੈਂ ਗੱਡੀ ਧੋਣੀ ਆ।
ਬਿਨਾਂ ਬਾਣੀ ਤੋਂ,
ਆਉਣਗੇ ਬਾਬਾ ਜੀ ਛੋੜੇ ਫੋਨ ਲੋ, ਠੀਕ ਆ।
ਬਿਨਾਂ ਬਾਣੀ ਤੋਂ ਗਾਣਾ ਮੈਨੂੰ ਕੋਈ ਮਨਜ਼ੂਰ ਨਹੀਂ।
ਅੱਜ ਦੇਖੋ ਮਿੱਤਰੋ, ਆਪਾਂ ਨੂੰ ਕੌਣ ਮਿਲਿਆ ਇੱਥੇ? ਸੁੱਖਾ ਬਾਈ ਮਿਲਿਆ। ਸੁੱਖੇ ਬਾਈ, ਕਿੱਦਾਂ?
ਵਧੀਆ ਭਾਜੀ, ਤੁਸੀਂ?
ਤੁਸੀਂ ਕੱਲ੍ਹ ਆ ਗਏ ਸੀ, ਅੱਜ ਆਏ ਹੋ?
ਅੱਜ ਆਇਆ ਸਵੇਰੇ।
ਅੱਜ ਸਵੇਰੇ ਆਏ ਹੋ?
ਹਾਂਜੀ।
ਮੈਂ ਸ਼ਨੀਵਾਰ ਗਏ ਤੇ ਆਉਣ ਵਾਸਤੇ ਪਹਿਲਾਂ,
ਨਹੀਂ ਨਹੀਂ, ਕਹਿੰਦਾ ਸੀਗਾ ਪਰ ਆਇਆ ਅੱਜ।
ਫਿਰ ਅੱਜ ਆਏ ਹੋ।
ਹੂੰ।
ਕੀ ਕੀਤਾ ਜਾ ਕੇ ਸਵੇਰੇ ਫਿਰ?
ਕੁਛ ਨਹੀਂ ਕੀਤਾ ਕੀ ਆ, ਬਸ ਗੱਡੀ 'ਚ ਬਹਿ ਕੇ ਏਦਾਂ ਹੀ ਨਗਰ ਕੀਰਤਨ ਤੇ ਆ ਗਏ ਆ, ਮੁੜ ਕੇ ਆਪਾਂ ਪਾਸਤੇ ਦੀ ਸੇਵਾ ਕੀਤੀ ਆ।
ਹਾਂ, ਬਸ ਨਿਬੜ ਗਿਆ, ਚਲੀ ਗਿਆ ਨੂੰ ਜਾ ਕੇ ਸ਼ਾਮ ਨੂੰ ਕੰਮ ਤੇ ਲੱਗਣਾ ਹੁਣ?
ਹਾਂਜੀ। ਨਿਬੜ ਗਿਆ, ਚੱਲੀਏ। ਸ਼ਾਮ ਨੂੰ ਕੰਮ ਤੇ ਨਹੀਂ ਲੱਗਣਾ, ਫਰਮਾਜੋ ਅੱਜ ਨਹੀਂ ਬਣਾਉਣੀ, ਅੱਜ ਛੁੱਟੀ ਸੀ।
ਛੁੱਟੀ ਹੈ ਜੇ?
ਕੱਲ ਨੂੰ ਬਣਾਉਣੀ, ਹਾਂਜੀ।
ਚਲੋ ਸਹੀ ਗੱਲ ਹੈ।
ਹੂੰ।
ਅੱਜ ਹਰਮਨ ਦੀ ਹੈਲਪ ਕਰਾਤੀ ਫਿਰ।
ਹਰਮਨ ਦੀ ਕਰਾ ਦੂੰਗਾ। ਕੀ ਆਟਾ ਗੁੰਨਣਾ, ਕੀ ਕਰਨਾ?
ਹਰਮਨ
ਪੀਜ਼ੇ ਬਣਾਉਣੇ ਮਾਮਾ।
ਪੀਜ਼ੇ ਨਹੀਂ ਬਣਾਉਣੇ, ਇੱਕ ਚ ਕੰਮ ਹੋਊਗਾ ਨਾ। ਪੀਜ਼ੇ ਤਾਂ ਭੱਠੀ ਨੇ ਬਣਾਉਣੇ ਆ, ਆਪਾਂ ਰੱਖਣੇ ਆ ਵਿੱਚ।
ਹਾਂ।
ਹਨਾ, ਆਟਾ ਗੁੰਨ ਦੂੰਗਾ।
ਹੈਂ, ਪੱਕੀ ਗੱਲ ਹੈ?
ਆਟਾ ਗੁੰਨ ਦੂੰਗਾ। ਮੈਂ ਕਿਹਾ ਚੱਕਰ ਹੀ ਕੋਈ ਨੀ, ਮੈਂ ਕਰਦਾ ਨਹੀਂ।
ਫਿਰ ਮੁੱਕਰ ਨਾ ਜਾਏ ਕਿਤੇ। ਇੱਧਰ ਕੈਮਰੇ ਤੇ ਗੱਲ, ਕੈਮਰੇ ਦੇਖ ਕੇ ਕਹਿ ਮੈਂ ਨਹੀਂ ਮੁੱਕਰਦਾ।
ਹਾਂ, ਆਟਾ ਗੁੰਨ ਦੂੰਗਾ, ਮੁੱਕਰਦਾ ਨਹੀਂ।
ਐਂ ਕਹਿ ਕੇ ਮਿੱਤਰੋ ਮੁੱਕਰਦਾ ਨਹੀਂ ਮੈਂ।
ਮੈਂ ਨਹੀਂ ਮੁੱਕਰਦਾ ਮਿੱਤਰੋ।
ਇੱਧਰ ਕੈਮਰੇ ਦੇਖ ਕੇ ਕਹਿ ਦੋਸਤੋ ਲੈ ਵੀ ਸਾਡਾ ਮਿੱਤਰੋ ਗੁਰਸ਼ਾਨ ਵੀ ਇਕੱਲਾ ਰਹਿ ਗਿਆ ਸੀਗਾ ਲੰਗਰ ਪਾਣੀ ਛਕਣ ਤੋਂ, ਕਿ ਸਮਾਂ ਦੇਖੋ, ਸਮਾਂ ਤਾਂ ਕਾਫੀ ਹੋ ਗਿਆ, 3:45 ਹੋ ਗਿਆ।
ਲੈ, ਹੱਦ ਕਰਦਾ ਭਾਈ।
ਤੇ ਕੀ ਹੈ?
ਅਸੀਂ ਗੱਲਾਂ ਗੁੱਲਾਂ ਮਾਰ ਰਹੇ ਤੇ ਅਸੀਂ ਇਹਨੇ ਗੱਲਾਂ ਗੁੱਲਾਂ ਮਾਰ ਇੱਥੇ ਖੜੇ।
ਠੀਕ ਹੋ ਗਿਆ, ਠੀਕ ਹੋ ਗਿਆ। ਛਕੋ ਪੁੱਤ ਫਟਾਫਟ, ਸਾਰੇ ਬੰਦੇ ਤੇਰੀ ਵੇਟ ਕਰ ਰਹੇ ਨੇ। ਤੇ ਜਦੋਂ ਛਕ ਲਿਆ ਤਾਂ ਪਾਣੀ ਪੀ ਕੇ ਹਾਂ ਫੇਰ ਤੁਰਨਾ ਆਪਾਂ ਨੇ।
ਆਪਾਂ ਫੇਰ ਹੀ ਤੁਰਨਾ ਹੈ। ਗੱਡੀ ਲੈ ਕੇ ਫੇਰ ਹੀ ਤੁਰਨਾ।
ਹਾਂ
ਪਹਿਲਾਂ ਛਕਣ ਦਿਓ ਬਾਹਰ, ਵਿੱਚ ਬਹਿ ਕੇ ਨਹੀਂ ਛਕੀ ਜਾਂਦਾ ਗੱਡੀ ਦੇ ਕਹਿੰਦੇ। ਪਰ ਉਹ ਸ਼ਰਦਾਈ ਥੋੜੀ ਹੋਣੀ ਹੈ ਯਾਰ, ਉਹ ਸ਼ਰਦਾਈ
ਹਰਮਨ, ਕਿੰਨੇ ਗਲਾਸ ਸ਼ਰਦਾਈ ਦਾ ਸੱਚ ਦੱਸੀ
ਦੋ ਚਾਰ ਆਪਾਂ ਹੋਰ ਪੀ ਜਾਣੇ ਆ, ਮੈਨੂੰ ਪਤਾ।
ਹੈ? ਨਹੀਂ ਹੁਣ ਤੱਕ
ਅੱਛਾ ਫੇਰ ਖੜੇ ਰਹੋ ਇੱਥੇ, ਦੋ ਚਾਰ ਪਿਲਾਉਣੇ ਆਪਾਂ ਇਹਨੂੰ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਕ ਕੇ
ਕਿੰਨੇ ਪੀਤੇ ਆ?
ਮੈਨੂੰ ਦਿਸੀ ਹੁਣ ਤਾਂ ਹੀ ਮੈਂ ਦੋ ਇਕੱਠੇ ਪੀ ਲਏ ਹੁਣ।
ਵੀਰ ਜੀ ਪਾਣੀ, ਮੁੰਡੇ ਨੂੰ ਪਾਣੀ ਵੀ ਨਾਲ ਪਾਣੀ।
ਇਹ ਵੀ ਸ਼ਰਦਾਈ ਪੀਊਗਾ ਸੀਗਾ ਨਾ।
ਨਹੀਂ ਨਹੀਂ,
ਬਸ ਓਕੇ ਆ।
ਕੋਈ ਉੱਪਰ ਨਾ ਜਾਵੇ। ਮੈਂ ਕਿਹਾ ਉਹਨਾਂ ਦੇ ਕੱਚਾ ਜਿਹਾ ਆਇਆ ਓਏ।
ਹੁਣ ਮਿੱਤਰੋ ਟਾਈਮ 4 ਵੱਜ ਗਏ ਆ ਤੇ ਆਪਾਂ ਨੇ ਪਾਤੀ ਵਾਪਸੀ ਆਪਣੇ ਘਰ ਵੱਲ ਨੂੰ। ਤੇ ਸੁੱਖਾ ਬਾਈ ਆਪਣੇ ਨਾਲ ਹੀ ਜਾਊਗਾ ਕਿਉਂਕਿ ਇਹਦਾ ਘਰ ਸਾਡੇ ਉੱਧਰ ਘਰ ਦੇ ਵੱਲੇ ਆ।
ਹਾਂਜੀ ਹਾਂਜੀ ਹਾਂਜੀ, ਵਧੀਆ ਭਾਜੀ, ਠੀਕ ਠਾਕ ਐਨ।
ਕੀ ਸੁੱਖਿਆ? ਉਹ ਸੁੱਖੇ ਬਾਈ, ਕੀ ਹਾਲ ਚਾਲ ਹੈ? ਚੜ੍ਹਦੀ ਕਲਾ। ਜ਼ਿੰਦਗੀ ਕਿਵੇਂ ਚੱਲਦੀ ਆ?
ਜ਼ਿੰਦਗੀ ਵਧੀਆ ਚੱਲੀ ਜਾਂਦੀ।
ਕੰਮ ਕਾਰ ਕਿਵੇਂ ਚੱਲਦਾ ਤੇਰਾ?
ਜ਼ਿੰਦਗੀ ਹੁਣ ਦੇਖ, ਕੰਮ ਕਾਰ ਵੀ ਭਾਜੀ ਵਧੀਆ। ਹੁਣ ਜ਼ਿੰਦਗੀ ਦਾ ਹਿਸਾਬ ਸੁਣ ਲਾ, ਠੀਕ ਹੈ। ਜ਼ਿੰਦਗੀ ਹੁਣ ਤੁਸੀਂ ਪੁੱਛਦੇ ਜ਼ਿੰਦਗੀ ਕਿੱਦਾਂ ਚੱਲਦੀ ਹੈ, ਜ਼ਿੰਦਗੀ ਚੱਲਦੀ ਤਾਂ ਵਧੀਆ ਆ, ਪਰ ਆਪਾਂ ਨੂੰ ਕਹਿਣਾ ਹੀ ਪੈਂਦਾ ਆ ਵਧੀਆ ਚੱਲਦੀ ਆ। ਹੁਣ ਟੈਨਸ਼ਨਾਂ ਕਿੰਨੀ ਉਹੀ ਤੇ ਉਹ ਨਹੀਂ ਚੱਲਦੀ, ਪਰ ਕਹਿਣਾ ਤਾਂ ਆਪਾਂ ਇਹ ਆ ਵੀ ਵਧੀਆ ਚੱਲਦੀ ਆ, ਸਹੀ ਕਿ ਨਹੀਂ?
ਇਹਦਾ ਮਤਲਬ ਵਧੀਆ ਚੱਲਦੀ ਨਹੀਂ ਹੈਗੀ, ਕਹਿਣਾ ਪੈਂਦਾ। ਇਹ ਤਾਂ ਗੱਲ ਹੈ,
ਹੁਣ ਪੇਪਰਾਂ ਦੀ ਟੈਨਸ਼ਨ ਆ, ਕੰਮ ਦੀ ਟੈਨਸ਼ਨ ਹੋਣੀ ਜਾ ਕੇ ਇੰਨੀ ਕਦੀ ਇੰਡੀਆ ਨਹੀਂ ਆਪਾਂ ਟੈਨਸ਼ਨ ਲਈ ਸੀ ਕਿਸੇ ਗੱਲ ਦੀ।
ਸਹੀ ਗੱਲ ਹੈ।
ਇੱਥੋਂ ਹੁਣ ਇਹ ਟੈਨਸ਼ਨ ਆ ਵੀ ਜਾ ਕੇ ਪਤਾ ਨਹੀਂ ਦੁੱਧ ਚੱਕਣਾ, ਕੀ ਕਰਨਾ, ਲੱਗਣਾ ਸਵੇਰ ਨੂੰ ਲੱਗਣਾ ਨਾ,
ਇੱਥੇ ਆ ਕੇ ਟੈਨਸ਼ਨ ਵੱਧ ਜਾਂਦੇ ਬੰਦੇ ਦੀ।
ਉਹ ਇਹ ਗੱਲ ਆ। ਪਰ ਜਿਹੜੀ ਪੇਪਰਾਂ ਦੀ ਟੈਨਸ਼ਨ ਆ ਉਹ ਥੋੜੀ ਜਿਹੀ ਜ਼ਿਆਦਾ ਪਈ ਆ, ਥੋੜਾ ਕਿਸੇ ਪਾਸੇ ਕੋਈ ਹੱਲ ਹੀ ਨਹੀਂ ਹੋਣ ਡਿਆ ਹੈਗਾ, ਹਨਾ।
ਚੱਲ ਹੋ ਜਾਣਾ, ਹੋ ਜਾਣਾ, ਸਾਰੇ ਪਾਸੇ ਹੱਲ ਹੋ ਜਾਣੇ ਆ।
ਚਲੋ ਬਾਕੀ ਪਰਮਾਤਮਾ ਮਿਹਰ ਕਰੇ।
ਬਸ ਬਸ ਬਸ, ਇੱਥੇ ਨਗਰ ਕਿਤੇ ਜਾ ਕੇ ਸੇਵਾ ਸੁਵਾ ਕਰਦੇ ਰਹੋ, ਬਾਬਾ ਆਪੇ ਮਿਹਰ ਕਰਦਾ ਹੈ।
ਤੇ ਬਸ ਇਹੀ ਕਹੀਦਾ, ਵਧੀਆ ਵਧੀਆ, ਆਪਾਂ ਸਾਰਿਆਂ ਨੂੰ ਖਿੜੇ ਮੱਥੇ ਮਿਲੀ ਜਾਗੇ, ਵਧੀਆ।
ਬਸ ਠੀਕ ਹੋ ਗਿਆ। ਓਕੇ ਸਾਹਿਬ ਜੀ, ਓਕੇ, ਮਿਲਦੇ ਆ ਫਿਰ।
ਓਕੇ ਭਾਜੀ, ਠੀਕ ਆ, ਮੈਂ ਕਿਹਾ ਪੱਕਾ। ਹੋਰ ਗੁਲਸ਼ਨ ਵੀਰ ਓਕੇ ਓਕੇ ਭਾਜੀ, ਓਕੇ ਵੀਰ, ਓਕੇ ਜੀ, ਓਕੇ। ਹੋਰ ਠੀਕ ਠਾਕ ਐਨ ਦਿਨ ਵਧੀਆ ਰਹਿ ਗਿਆ ਨਾ ਆਪਣਾ ਕਿ ਨਹੀਂ?
ਪਾਣੀ ਚੱਕ ਲਓ ਸਾਰੀ, ਪਾਣੀ ਪਾਣੀ ਪੂਣੀ ਪੀ ਲਿਓ। ਹਾਂ ਦਿਨ ਕੇ
ਆਪਾਂ ਤਾਂ ਦਿਨ ਜਦੋਂ ਆਪਾਂ ਆਉਣ ਲੱਗੇ ਉਦੋਂ ਟੱਕਰੇ ਆਪਾਂ ਨਾ, ਪਹਿਲਾਂ ਨਹੀਂ ਮਿਲੇ।
ਚਲੋ ਕੋਈ
ਚਲੋ ਠੀਕ ਹੈ, ਮੇਰੇ ਨਾਲ ਦੀ ਵੀ ਦੇਖਦੀ ਹੁੰਦੀ ਬਲੌਗ, ਮੈਂ ਤਾਂ ਕਰਕੇ ਬਣਾਇਆ, ਉਹ ਫਿਰ ਮੈਨੂੰ ਲੱਭਦੀ ਰਹਿੰਦੀ ਵਿੱਚ ਕਿੱਥੇ ਆ।
ਅੱਛਾ ਠੀਕ ਹੈ, ਠੀਕ ਹੈ। ਆਏ ਹਾਏ।
ਸਹੀ ਗੱਲ ਆ, ਹਾਂ, ਤਾਂ ਕਰਕੇ ਚਲੋ ਮੈਂ ਕਿਹਾ ਫਿਰ ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂ ਮਿਲ ਗਿਆ ਅੱਜ, ਗਿਆ ਮੈਂ ਦਿਲ ਲੱਭ ਗਿਆ। ਸਤਿ ਸ਼੍ਰੀ ਅਕਾਲ ਫਿਰ ਨਾਲ ਦੀ ਨੂੰ। ਹੋਰ ਜੀ
ਹੋਰ ਜੀ ਵਧੀਆ, ਠੀਕ ਠਾਕ ਆ ਗਏ।
ਚੜ੍ਹਦੀ ਕਲਾ ਵਧੀਆ। ਹਾਂਜੀ ਹਾਂ ਆ ਗਏ। ਓਹੋ ਹੋ, ਥੱਕ ਗਈ ਪੁੱਤਰ ਮੈਂ।
ਗੁਰਸ਼ਰਨ ਵੀਰ ਤਾਂ ਪਹਿਲਾਂ ਪੈਂਥਰ ਨੂੰ ਮਿਲਣ ਲੱਗ ਗਿਆ।
ਕਿੱਥੇ ਪੈਂਥਰੀ ਇੱਥੇ?
ਪੈਂਥਰ ਹੀ ਅੰਦਰ ਸੁੱਤਾ ਪਿਆ।
ਅੰਦਰ ਪਿਆ।
ਸੌਰੀ ਸੌਰੀ ਜਾਣ ਦੇ।
ਹਾਂਜੀ।
ਹੋਰ ਸਭ ਠੀਕ, ਚੜ੍ਹਦੀ ਕਲਾ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਵੈਰੀ ਗੁੱਡ।
ਐ ਤਾਂ ਉੱਠ ਖੜਿਆ, ਜਾਗ ਗਿਆ, ਉਹੀ ਪੋਜੀਸ਼ਨ ਚ ਪੈ ਜੀ ਜੇ ਸੌਂਦਾ ਹੁੰਦਾ।
ਉਹ ਜਗਦਾ ਪਿਆ ਹੈ।
ਆਏਂ।
ਸੁੱਤਾ ਪਿਆ ਜੀ।
ਲਓ ਵੀ ਮਿੱਤਰੋ, ਹੁਣ ਆਪਾਂ ਛਕਦੇ ਹਾਂ ਘੁੱਟ ਚਾਹ ਦਾ। ਤੇ ਜੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਟਾਈਮ 5:30 ਹੋ ਗਿਆ, ਸਾਡਾ ਕੰਮ ਤੇ ਜਾਣ ਸਮਾਂ ਹੋ ਗਿਆ। ਤੇ ਬਾਕੀ ਅੱਜ ਬਹੁਤ ਸੋਹਣਾ ਦਿਨ ਵੀ ਹੈ ਸਾਰੀਆਂ ਮਾਤਾਵਾਂ ਭੈਣਾਂ ਵਾਸਤੇ, ਅੱਜ ਮਦਰਸ ਡੇ ਆ। ਤੇ ਮੇਰੇ ਵੱਲੋਂ ਸਾਰੀਆਂ ਮਾਤਾਵਾਂ ਨੂੰ, ਸਾਰੀਆਂ ਭੈਣਾਂ ਨੂੰ ਮਦਰਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਲੰਮੀ ਉਮਰਾਂ ਬਖਸ਼ੇ। ਕਹਿੰਦੇ ਮਾਂ ਹੁੰਦੀ ਹੈ ਮਾਂ ਹੋਈ ਦੁਨੀਆ ਵਾਲਿਓ, ਮਾਂ ਇਹ ਠੰਡੜੀ ਛਾਂ ਇਹ ਦੁਨੀਆ ਵਾਲਿਓ। ਤੇ ਬਾਕੀ ਹੁਣ ਆਪਾਂ ਸਮਾਂ ਹੋ ਗਿਆ ਆਪਣਾ ਕੰਮ ਕਾਰ ਕਰਨ ਦਾ ਮਿੱਤਰੋ। ਤੁਹਾਡੇ ਅੱਗੇ ਆਪਾਂ ਸਾਰਾ ਵਲੌਗ ਸ਼ੇਅਰ ਕੀਤਾ। ਅੱਜ ਆਪਾਂ ਗਏ ਸੀਗੇ APRILIA, ਰੋਮ ਦਾ ਇੱਕ ਸ਼ਹਿਰ APRILIA, ਤੇ ਉੱਥੇ ਨਗਰ ਕੀਰਤਨ ਸਜਾਏ ਗਏ ਸੀਗੇ। ਸਾਰਾ ਤੁਹਾਡੇ ਅੱਗੇ ਆਪਾਂ ਸਾਰਾ ਵਲੌਗ ਸ਼ੇਅਰ ਕੀਤਾ। ਤੇ ਉਹ ਸ਼ਹਿਰ ਦੇ ਵਿੱਚ ਪੰਜਾਬੀ ਆਪਣੇ ਬਹੁਤ ਜ਼ਿਆਦਾ ਪੰਜਾਬੀ ਨੇ ਤੇ ਬਹੁਤ ਜ਼ਿਆਦਾ ਕੰਮਕਾਰ ਆਪਣੇ ਪੰਜਾਬੀਆਂ ਨੇ, ਰੈਸਟੋਰੈਂਟ ਵੀ ਨੇ। ਤੇ ਬਾਕੀ ਹੋਰ ਜੇ ਆਪਾਂ ਕਟਿੰਗ ਦੁਕਾਨਾਂ ਕਿਹਾ, ਅਲਮੈਂਤਾਰੀਆ ਕਿਹਾ, ਰੈਸਟੋਰੈਂਟ ਕਿਹਾ, ਮਤਲਬ ਵੀ ਕੋਈ ਇੱਦਾਂ ਦੀ ਚੀਜ਼ ਹੈ ਨਹੀਂ ਜਿਹੜੀ ਉੱਥੇ ਆਪਣੇ ਪੰਜਾਬੀਆਂ ਨੇ ਨਾ ਲਾਈ ਹੋਵੇ। ਪੰਜਾਬੀ ਛਾਏ ਪਏ ਆ ਮਿੱਤਰੋ ਸਾਰੇ ਪਾਸੇ ਇਟਲੀ ਵਿੱਚ ਹੁਣ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।